ਕੱਲ੍ਹ ਫਿਲੌਰ ਦੇ ਵਿੱਚ ਸਾਡੇ ਕੋਲ ਆਲਰੇਡੀ ਇੱਕ ਹਰਟ ਕੇਸ 326 ਦਾ ਕੇਸ ਦੇ ਵਿੱਚ ਇੱਕ ਅਕਿਊਜ਼ਡ ਵਿਜੇ ਮਸੀਹ ਵਾਂਟਡ ਸੀਗਾ। ਉਹਨੂੰ ਅਰੈਸਟ ਕਰਨ ਲਈ ਜਦੋਂ ਪੁਲਿਸ ਪਾਰਟੀ ਗਈ ਆ ਤੇ ਉੱਥੇ ਉਹਨਾਂ ਨੇ ਆਪਣੇ ਰਿਸ਼ਤੇਦਾਰ ਸਾਰੇ ਨਾਲ ਇਕੱਠੇ ਕਰ ਲਏ ਔਰ ਪੁਲਿਸ ਨੂੰ ਮੈਨ ਹੈਂਡਲਡ ਕੀਤਾ। ਉਹਦੇ ਵਿੱਚ ਸਾਡੇ ਚਾਰ ਮੁਲਾਜ਼ਮਾਂ ਦੇ ਜਿਹੜੀਆਂ ਮਾਈਨਰਸ ਜਿਹੜੀਆਂ ਇੰਜਰੀਜ਼ ਹੋਈਆਂ ਉੱਥੇ, ਬਟ ਉਹ ਬੜੇ ਉਹਨਾਂ ਨੇ ਬਹਾਦਰੀ ਦੇ ਨਾਲ ਉੱਥੇ ਅਕਿਊਜ਼ਡ ਨੂੰ ਛੱਡਿਆ ਨਹੀਂ। ਉਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਪੁਲਿਸ ਪਾਰਟੀ ਤੋਂ ਅਸੀਂ ਉਹਨੂੰ ਮੁਲਜ਼ਮ ਨੂੰ ਛੁਡਾ ਲਈਏ, ਪਰ ਜਦੋਂ ਬੈਕਅਪ ਫੋਰਸ ਗਈ ਹੈਗੀ ਆ, ਉਸ ਤੋਂ ਬਾਅਦ ਪੁਲਿਸ ਨੇ ਸਿਚੁਏਸ਼ਨ ਨੂੰ ਕੰਟਰੋਲ ਕਰ ਲਿਆ ਔਰ ਜਿਨ੍ਹਾਂ ਬੰਦਿਆਂ ਨੇ ਪੁਲਿਸ ਤੇ ਅਟੈਕ ਕੀਤਾ ਸੀਗਾ, ਉਹਨਾਂ ਨੂੰ ਅਟੈਂਪਟ ਟੂ ਮਰਡਰ ਦੇ ਵਿੱਚ ਅਸੀਂ ਬੁੱਕ ਕੀਤਾ ਹੈਗਾ। ਤਕਰੀਬਨ 8 ਲੇਡੀਜ਼ ਹੈਗੀਆਂ ਤੇ ਦੋ ਜੈਂਟਸ ਜਿਹੜੇ ਹੈਗੇ ਆ, ਉਹ ਅਸੀਂ ਅਰੈਸਟ ਕਰ ਚੁੱਕੇ ਆ। ਅਟੈਂਪਟ ਟੂ ਮਰਡਰ the separate ਹੈ ਜਿਹੜੀ FIR ਹੈਗੀ ਆ, ਉਹ ਵੀ ਦਰਜ ਕੀਤੀ ਗਈ ਹੈ। ਇਹ ਜਿਹੜਾ ਮੁੰਡਾ ਹੈਗਾ ਮਸੀਹ, ਇਹਦੇ ਬੈਕਗ੍ਰਾਉਂਡ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਹਾਰਡਕੋਰ ਕ੍ਰਿਮੀਨਲ ਹੈਗਾ। ਇਹਦੇ ਉੱਪਰ ਅਟੈਂਪਟ ਟੂ ਮਰਡਰ ਦੇ।